ਲੁਕ ਲੁਕ ਦੁਨੀਆ ਤੋਂ ਅਸੀਂ ਰੋਂਦੇ ਰਹੇ, ਰੋਟੀਆਂ ਪਕਾਈਆਂ ਨਾਲੇ ਭਾਂਡੇ ਧੋਂਦੇ ਰਹੇ, ਰੋਟੀਆਂ ਪਕਾਈਆਂ ਨਾਲੇ ਭਾਂਡੇ ਧੋਂਦੇ ਰਹੇ। ਮੇਰੇ ਸਹੁਰੇ ਦਾ, ਪਹਿਲਾਂ ਰੋਟੀ ਬਣਾ ਕੇ ਹਟਿਆ, ਫਿਰ ਪੋਚਾ ਲਾਇਆ, ਹੁਣ ਆਹ ਭਾਂਡੇ ਜੇ ਮੇਰੇ ਸਾਲੇ ਇਹ ਹੁਣ ਧੋਣੇ ਪੈ ਰਹੇ ਆ। ਅੱਗੇ ਅੱਗੇ ਪਤਾ ਨਹੀਂ ਕੀ ਕਰਨਾ ਪਊਗਾ, ਬਹੁਤ ਮਾੜਾ ਵਕਤ ਆਈ ਜਾਂਦਾ ਹੈ। ਜਨਾਨੀਆਂ ਹੀ ਆਪ ਤਾਂ ਵੀਡੀਓ ਵਾਡੀਓ ਬਣਾਉਣ 'ਚ ਲੱਗੀਆਂ ਰਹਿਣਗੀਆਂ ਜਾਂ ਫਿਰ ਹੋਰ ਬੰਦਾ ਹੀ ਕੰਮ ਕਰੀ ਜਾਂਦਾ ਰਹਿੰਦਾ ਹੈ। ਆ ਗਈ, ਆ ਗਈ ਮੇਰੇ ਸਾਲੇ ਦੀ, ਰੌਲਾ ਕਰੂਗੀ ਹੁਣ, ਕੁੜ ਕੁੜ ਕਰੂਗੀ। ਚੁੱਪ ਕਰਕੇ ਮਿੱਤਰਾ।
ਲੈ ਅੜੀਏ ਗਵਾਂਢਣੇ, ਤੂੰ ਕਿਉਂ ਪਰਵਾਹ ਕਰਦੀ ਐ? ਫੇਰ ਕੀ ਹੋ ਗਿਆ? ਗਵਾਂਢੀ ਗਵਾਂਢੀ ਦੇ ਹੀ ਕੰਮ ਆਉਂਦਾ ਹੁੰਦਾ ਹੈ। ਤੂੰ ਚਿੰਤਾ ਨਾ ਕਰ, ਅਸੀਂ ਹੈਗੇ ਆ ਤੁਹਾਡੇ ਗਵਾਂਢੀ, ਕੰਮ ਆਵਾਂਗੇ ਤੁਹਾਡੇ। ਇਹੋ ਜਿਹੀ ਕੀ ਗੱਲ ਐ? ਹਾਂ ਹਾਂ, ਤੂੰ ਪਰਵਾਹ ਨਾ ਕਰ, ਭਾਵੇਂ ਅੱਧੀ ਰਾਤ ਨੂੰ ਫੋਨ ਕਰ ਲਈਂ, ਅਸੀਂ ਤੇਰੇ ਕੰਮ ਆਉਣ ਵਾਲੇ ਆ। ਇਹੋ ਜਿਹੀ ਕੀ ਗੱਲ ਐ? ਗਵਾਂਢੀ ਗਵਾਂਢੀ ਦੇ ਹੀ ਤਾਂ ਕੰਮ ਆਉਂਦਾ ਹੈ। ਚਿੰਤਾ ਨਾ ਕਰ ਤੂੰ। ਤੇਰਾ ਨੰਬਰ ਮੈਂ ਆਪਦੇ ਘਰ ਵਾਲੇ ਨੂੰ ਦੇ ਦਿੰਨੀ ਆ, ਹੁਣ ਤਾਂ ਉਹ ਭਾਂਡੇ ਮਾਂਜੀ ਜਾਂਦਾ ਹੈ, ਤੇਰਾ ਕੰਮ ਕਰਾ ਦੂਗਾ ਉਹ। ਆਹੋ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ। ਹਾਂ ਹਾਂ, ਠੀਕ ਹੈ। ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਭਾਂਡੇ ਮਾਂਜ ਲੈਣ ਦੇ ਕੇਰਾਂ ਉਹਨੂੰ ਇੱਕ ਵਾਰੀ। ਹੈਂ, ਠੀਕ ਹੈ, ਕੋਈ ਨਹੀਂ, ਚੰਗਾ ਫਿਰ ਮੈਂ ਫੋਨ ਕੱਟਦੀ ਆ। ਠੀਕ ਹੈ। ਹੈਂ।
ਪੰਮੀ, ਮੈਂ ਭਾਂਡੇ ਮਾਂਜ ਤੇ।
ਨਾ ਤੂੰ ਇੰਨੀ ਛੇਤੀ ਭਾਂਡੇ ਮਾਂਜ ਤੇ? ਭਾਂਡੇ ਤਾਂ ਵਾਹਵਾ ਸੀਗੇ ਸਿੰਕ ਦੇ ਵਿੱਚ।
ਮਾਂਜ ਤੇ ਯਾਰ।
ਮੈਨੂੰ ਦੇਖਣ ਦੇ, ਚੰਗੀ ਤਰ੍ਹਾਂ ਨਹੀਂ ਮਾਂਜੇ ਹੋਣਗੇ ਤੂੰ।
ਮਾਂਜ ਤੇ ਯਾਰ, ਆਹ ਦੇਖ ਚੰਗੀ ਤਰ੍ਹਾਂ ਸਾਰੇ, ਹਾਂ ਆਹ ਦੇਖ।
ਕੋਈ ਚੱਜ ਦਾ ਕੰਮ ਕਰ ਲਿਆ ਕਰ। ਹੈਂ, ਤੈਨੂੰ ਮੈਂ ਫੋਨ ਤੇ ਗੱਲ ਕੀ ਕਰਨ ਲੱਗੀ ਗੁਆਂਢਣ ਨਾਲ, ਤੂੰ ਤਾਂ ਫਟਾਫਟ ਕਹਿੰਦਾ ਮੈਂ ਤਾਂ ਮਾਂਜ ਤੇ ਭਾਂਡੇ।
ਉਹ ਵਕਤ ਦੀ ਐਸੀ ਤੈਸੀ ਹੋ ਰਹੀ ਹੈ, ਪਹਿਲਾਂ ਪੋਚਾ ਲਾਇਆ ਹੈ, ਹੁਣ ਰੋਟੀਆਂ ਪਕਾਈਆਂ, ਫਿਰ ਭਾਂਡੇ ਮਾਂਜੇ ਐ। ਹੈਂ, ਸਾਰਾ ਦਿਨ ਵੀਡੀਓ ਵਾਡੀਓ ਬਣਾਉਂਦੀ ਰਹਿੰਦੀ ਐ, ਹੁਣ ਜੇ ਕੀ ਗੱਲ ਹੋ ਗਈ? ਮਾਂਜ ਤੇ ਚੰਗੀ ਤਰ੍ਹਾਂ ਮਾਂਜੇ ਐ। ਚਲੋ ਛੱਡ ਪਰਾਂ ਤੂੰ, ਇਹ ਕੌਣ ਸੀ ਇਹ?
ਆਹ ਤਾਂ ਉਹ ਜਿਹੜੀ ਆਪਣੀ ਨਵੀਂ ਗੁਆਂਢਣ ਆਈ ਐ।
ਹਾਂ ਹਾਂ, ਉਹ ਸੋਹਣੀ ਜਿਹੀ।
ਆਹੋ, ਉਹ ਸੀਗੀ। ਆਹੋ।
ਯਾਰ ਕਿਆ ਉਹ ਚੀਜ਼ ਹੈ ਯਾਰ। ਉਹ ਹੱਸੀ ਜਾਂਦਾ, ਐਵੇਂ ਰੌਲਾ ਨਾ ਕਰ।
ਕਿਆ ਚੀਜ਼ ਐ? ਕੰਮ ਵਾਲੇ ਪਾਸੇ ਧਿਆਨ ਨਾ ਕਰਿਆ ਕਰ ਤੂੰ।
ਚੱਲ ਫਿਰ ਕੀ ਕਹਿੰਦੀ ਸੀ?
ਚੱਲ ਤੂੰ ਪਹਿਲਾਂ ਆਹ ਠੱਠੇ ਮਸ਼ਕਰੀਆਂ ਕਰਨੇ ਛੱਡ ਤੇ ਆਹ ਗੁਆਂਢਣ ਦਾ ਨੰਬਰ ਲਿਖ।
ਨੰਬਰ ਲਿਖ?
ਆਹੋ।
ਲਿਖਵਾ ਗੁਆਂਢਣ ਦਾ ਨੰਬਰ।
ਲਿਖ 8।
ਰੁਕ ਜਾ।
ਹਾਂ।
ਲਿਖ 8।
8, ਹਾਂ।
ਆਹੋ।
ਅੱਗੇ?
ਅੱਗੇ ਕੀ, ਬਸ।
ਕਿਉਂ, ਇਹ ਫੋਨ ਨੰਬਰ ਨਹੀਂ ਹੈਗਾ?
ਇਹ ਫੋਨ ਨੰਬਰ ਥੋੜੋ ਹੈ, ਇਹ ਤਾਂ ਉਹਦੀ ਚੱਪਲ ਦਾ ਨੰਬਰ ਹੈ।
ਚੱਪਲ ਦਾ ਨੰਬਰ?
ਆਹੋ, ਉਹਦੀ ਚੱਪਲ ਟੁੱਟ ਗਈ, ਉਹ ਨਵੀਂ ਆਈ ਹੈ ਵਿਚਾਰੀ, ਬਾਜ਼ਾਰ ਜਾਣਦੀ ਨਹੀਂ ਹੈਗੀ। ਕਹਿੰਦੀ 8 ਨੰਬਰ ਮੇਰੇ ਚੱਪਲ ਆਉਂਦੀ ਹੈ ਤੇ ਤੇਰੇ ਘਰ ਵਾਲੇ ਨੂੰ ਕਹਿ ਦੀਂ ਮੇਰੀ ਚੱਪਲ ਲਿਆ ਦੂਗਾ ਉੱਥੋਂ ਬਾਜ਼ਾਰ ਚੋਂ, ਮੈਨੂੰ ਨਵੀਆਂ ਚੱਪਲਾਂ ਲਿਆ ਦੂਗਾ।
ਆਹੋ, ਆਹੀ ਕੰਮ ਕਰਾਉਂਦੀ ਰਹਿ ਬਸ ਮੇਰੇ ਤੋਂ।
ਆਹੀ ਕੰਮ ਕਰਾਉਂਦੀ ਰਹਿ। ਹੋਰ ਤੂੰ ਕਿਸ ਕੰਮ ਜੋਗਾ ਹੈ? ਹੈਂ? ਜੇ ਕੀ ਹੈਗਾ ਜੋ ਉਹ ਬਾਜ਼ਾਰ ਨਹੀਂ ਜਾਣਦੀ ਵਿਚਾਰੀ, ਨਵੀਂ ਆਈ ਹੈ, ਸਾਰਾ ਕੁਝ ਜਾਣਨ ਲੱਗ ਜੂਗੀ। ਲਿਆ ਦੀਂ, ਉਹਦੀ ਚੱਪਲ ਟੁੱਟ ਗਈ, ਕਹਿੰਦੀ ਮੇਰੇ 8 ਨੰਬਰ ਆਉਂਦੀ ਹੈ।
ਮੈਂ ਤਾਂ ਸੋਚਿਆ ਕਿ ਤੂੰ ਉਹਦਾ ਨੰਬਰ ਦਿੰਦੀ ਐ।
ਨਾ ਨੰਬਰ ਲੈ ਕੇ ਤੂੰ ਉਹਦੇ ਦਾ ਕੀ ਕਰੇਂਗਾ, ਹੈਂ?
ਓਏ, ਨੰਬਰ 100 ਬੰਦੇ ਦਾ ਕੰਮ ਆ ਜਾਂਦਾ, ਫਿਰ ਕੀ ਐ?
ਨਾ 100 ਬੰਦੇ, ਮੈਂ ਨਹੀਂ ਹੈਗੀ, ਫੋਨ ਕਰੂਗੀ ਤਾਂ ਉਹ ਮੈਨੂੰ ਕਰੂਗੀ, ਤੈਨੂੰ ਕਰੂਗੀ ਉਹ ਫੋਨ?
ਯਾਰ, ਆਖਰ ਗਵਾਂਢੀ ਗੁੰਢੀ, ਗਵਾਂਢਾਂ ਦਾ ਬੰਦਾ 100 ਜ਼ਰੂਰਤ ਪੈ ਜਾਂਦੀ ਹੈ ਰਾਤ ਬਰਾਤੇ, 100 ਕੋਈ ਆ ਤੈਨੂੰ ਬਿਮਾਰ ਬਮੂਰ ਹੋ ਜਾਏ ਜਾਂ ਕੁਝ ਪੁੱਛਣਾ ਕੱਛਣਾ ਪੈ ਜੇ ਤਾਂ ਬੰਦਾ ਚਲੋ।
ਮੇਰੇ ਫੋਨ 'ਚ ਹੈਗਾ ਜਦੋਂ ਉਹਦਾ ਨੰਬਰ, ਤੂੰ ਉਹਦੇ ਨੰਬਰ ਦਾ ਕੀ ਕਰਨਾ ਹੈ? ਅੱਧੀ ਰਾਤ ਦੇ 12 ਵਜੇ ਉਹ ਤੈਨੂੰ ਫੋਨ ਕਰੂਗੀ, ਹੈਂ? ਉਹਦੇ ਆਪਦੇ ਘਰ ਵਾਲਾ ਨਹੀਂ ਹੈਗਾ। ਐਵੇਂ ਕਰਦਾ ਜੂਤ ਖਾਣ
ਫਿਰ ਚੱਲ ਉਹਨੂੰ ਬਾਜ਼ਾਰ ਮੈਂ ਉਹਨੂੰ ਆਪ ਹੀ ਲੈ ਜਾਣਾ ਮੋਟਰਸਾਈਕਲ ਤੇ ਚੜ੍ਹਾ ਕੇ।
ਨਾ ਮੋਟਰਸਾਈਕਲ ਤੂੰ ਉਹਨੂੰ ਕਾਹਤੋਂ ਚੜ੍ਹਾ ਕੇ ਲੈ ਜਾਏਂਗਾ?
ਓਏ, 8 ਨੰਬਰ ਛੋਟਾ ਵੱਡਾ ਹੋ ਜੇ, 100 ਗੱਲ ਹੈ, ਉੱਥੇ ਪਾ ਕੇ ਦੇਖ ਲੂਗੀ, ਫਿਰ ਕੀ ਹੈ?
ਨਾ 8, ਜਦੋਂ ਉਹਨੇ ਅਗਲੀ ਨੇ ਕਲੀਅਰ ਕਹਿਤਾ ਕਿ ਭਾਈ ਮੇਰੇ ਆਉਂਦੀ 8 ਨੰਬਰ ਹੈ, ਤਾਂ ਫੇਰ ਉਹਨੂੰ ਨਾਲ ਲਿਜਾਉਣ ਦੀ ਕੀ ਲੋੜ ਹੈ?
ਉਹ ਨਾਲ ਮੈਂ ਤਾਂ ਲੈ ਜਾਣਾ ਵੀ ਉਹ ਲਾਲਾ ਫਿਰ ਕਿਤੇ ਕਹੂਗਾ ਵੀ ਆਹ ਤੇਰੇ ਪੂਰੀ ਨਹੀਂ ਆਉਂਦੀ ਆ, ਕਰਦੀ ਨਹੀਂ, ਫਿਰ ਇਹ ਬਾਅਦ ਚ ਜਾਊਗੀ ਮੇਰੇ ਪੂਰੀ ਨਹੀਂ ਆਉਂਦੀ, ਆਹ ਨਹੀਂ ਕਰਦੀ ਆਈਂ ਬਾਈ ਮੇਰੇ ਨਾਲ, ਤਾਂ ਮੈਂ ਵਧੀਆ ਨਾਲ ਹੀ ਲੈ ਜਾਣਾ ਉਹਨੂੰ, ਹਾਂ, ਨਾਲ ਪਿੱਛੇ ਬਿਠਾ ਕੇ ਲੈ ਜਾਣਾ ਬਾਜ਼ਾਰ ਦੇ ਵਿੱਚ, ਪਾ ਕੇ ਆਪਦਾ ਦੇਖ ਲੂਗੀ, ਚੈੱਕ ਕਰ ਲੂਗੀ ਵੀ ਪੂਰੀ ਆਉਂਦੀ ਕਿ ਨਹੀਂ ਆਉਂਦੀ, ਫਿਰ ਕੀ ਹੋਇਆ?
ਬਸ ਰਹਿਣ
ਸ਼ੱਕ ਬਹੁਤ ਕਰਦੀ ਐ ਤੂੰ ਤਾਂ। ਹਾਂ।
ਰਹਿਣ ਦਿਆ ਕਰ, ਰਹਿਣ ਦਿਆ ਕਰ, ਮੈਂ ਜਾਣਦੀ ਹਾਂ ਤੇਰੀਆਂ ਕਰਤੂਤਾਂ ਨੂੰ। ਆਹੋ, ਨਾਲ ਬਹਿ ਕੇ ਇਹਦੇ ਵਗ ਜੂਗੀ, ਮੋਢੇ ਤੇ ਹੱਥ ਧਰ ਕੇ ਤੇਰੇ ਨਾਲ, ਹਨਾ?
ਬਸ, ਬਸ, ਆਹੀ ਓਏ, ਨਵੀਂ ਆਈ ਐ ਹਜੇ, ਕਿੱਥੋਂ ਮੋਢੇ ਤੇ ਹੱਥ ਧਰ ਲੂਗੀ? ਮੇਰੀ ਜਾਣ ਨਹੀਂ ਪਛਾਣ ਨਹੀਂ। ਮੈਂ ਤਾਂ ਊਂ ਵੀ ਚਲੋ ਇਨਸਾਨੀਅਤ ਦੇ ਨਾਤੇ ਵੀ ਚਲੋ ਬੰਦਾ ਬਾਜ਼ਾਰੋਂ ਉਹਨੂੰ ਦਵਾ ਲਿਆਉਂਦਾ, ਭਾਈ ਚੱਪਲ ਤੈਨੂੰ ਕਹਿੰਦੀ ਐ, ਰਿਕਵੈਸਟ ਕਰਦੀ, ਚੱਲ ਮੈਂ ਜਾ ਆਉਣਾ, ਫਿਰ ਕੀ ਗੱਲ ਐ?
ਨਾ ਜਾਣ ਪਛਾਣ ਤਾਂ ਤੂੰ ਮਿੰਟਾਂ 'ਚ ਕੱਢ ਲੈਨਾ, ਇੱਕ ਮਿੰਟ ਮਾਰਨਾ, ਚੁਟਕੀ ਨਾਲ ਕੱਢ ਲੇਂਗਾ ਜਾਣ ਪਛਾਣ ਤਾਂ। ਜਾਣ ਪਛਾਣ ਨੂੰ ਬੜੀ ਉਹ ਵਿਦੇਸ਼ 'ਚੋਂ ਆਈ ਐ, ਆਈ ਤਾਂ ਇੱਥੇ ਪਾਸੇ ਵਾਲੇ ਪਿੰਡੋਂ ਐ। ਚੱਲ ਉਹ ਜਾਣਦੀ ਨਹੀਂ ਤਾਂ ਕੀ ਹੋ ਗਿਆ ਇੱਧਰ ਉੱਧਰ ਦੁਨੀਆ ਨੂੰ, ਚੱਲ ਆਪਾਂ ਨੂੰ ਜਾਣਦੀ ਐ ਵਿਚਾਰੀ।
ਨੰਬਰ ਲਿਖ, ਨੰਬਰ ਲਿਖ। ਮੈਂ ਤਾਂ ਸੋਚਿਆ ਕਿਤੇ ਮੋਬਾਈਲ ਨੰਬਰ ਦਿੰਦੀ ਐ।
ਲਿਖ ਨੰਬਰ, ਨੰਬਰ ਲਿਖਣ ਤੇ ਵੇਖ ਕਿਵੇਂ ਰਾਜੀ ਹੋ ਗਿਆ ਫਟਾਫਟ। ਭਾਂਡੇ ਵੀ ਪਤਾ ਨਹੀਂ ਇਹਨੇ ਅੱਧੇ ਕੁ ਛੱਡ ਤੇ ਹੋਣੇ ਕਿ ਅੱਧੇ ਕੁ ਮਾਂਜ ਤੇ ਹੋਣੇ। ਆਹ ਮੈਨੂੰ ਇੱਕ ਵੀ ਭਾਂਡਾ ਸਿੰਕ 'ਚ ਨਹੀਂ ਮਿਲਣਾ ਚਾਹੀਦਾ, ਸਾਰੇ ਮਾਂਜ ਦੇ ਇਹਨਾਂ ਨੂੰ ਦਵਾ ਦਵ। ਚਾਹੀਦਾ ਗੁਆਂਢਣ ਦਾ ਨੰਬਰ ਇਹਨੂੰ।
ਉਹ ਚੱਲ ਮੈਂ ਉਹਨੂੰ, ਹਾਂ। ਆਸ਼ਕੀਆਂ, ਆਹੋ, ਆਸ਼ਕੇ ਤੇਰੇ ਆ ਵਹਿਮਾਂ ਨੇ ਖਾ ਲਿਆ ਤੈਨੂੰ।
ਵਹਿਮਾਂ ਨੇ ਖਾ ਲਿਆ। ਹਟ ਜਾ ਕਰ ਤੂੰ। ਆਹੋ, 8 ਨੰਬਰ ਕਿਹਾ ਉਹਨੇ, ਮੈਂ ਕਹਿੰਨੀ ਉਹਨੂੰ ਦੇ ਦੇ ਭਾਈ ਪੈਸੇ ਤੇ ਲਿਆ ਦੂੰ ਤੈਨੂੰ ਇਹ ਚੱਪਲਾਂ 8 ਨੰਬਰ ਦੀਆਂ। ਮਾਰਦਾ ਏ ਅੱਠਾਂ ਦੇ ਭਾਅ ਦੀਆਂ ਇਹ।
ਮੈਨੂੰ ਤਾਂ ਪੱਕਾ ਸ਼ੱਕ ਹੈ ਤੂੰ ਉਹਦੇ ਨਾਲ ਮਾੜੀ ਹੈ ਮਾੜੀ। ਮੈਨੂੰ ਤਾਂ ਪੱਕਾ ਸ਼ੱਕ ਹੈ ਤੂੰ ਉਹਦੇ ਨਾਲ ਮਾੜੀ ਹੈ ਮਾੜੀ। ਮੈਨੂੰ ਤਾਂ ਪੱਕਾ ਸ਼ੱਕ ਹੈ ਤੂੰ, ਮੈਨੂੰ ਤਾਂ ਪੱਕਾ ਸ਼ੱਕ ਹੈ।
ਆਹ ਗੁਆਂਢੀਆਂ ਦੇ ਰੌਲਾ ਜਿਹਾ ਕਿਵੇਂ ਪਈ ਜਾਂਦਾ ਹੈ? ਇਹ ਤਾਂ ਵਾਹਵਾ ਹੀ ਪਈ ਜਾਂਦਾ ਹੈ। ਮੈਨੂੰ ਤਾਂ ਲੱਗਦਾ ਇਹ ਲੜੀ ਜਾਂਦੇ ਐ। ਸਾਡਾ ਫਰਜ਼ ਬਣਦਾ ਛਡਾਉਣਾ ਇਹਨਾਂ ਨੂੰ। ਮੈਂ ਕਹਿੰਨੀ ਆ ਜਾ ਕੇ, ਪਤਾ ਨਹੀਂ ਕਿਉਂ ਲੜੀ ਜਾਂਦੇ, ਵਾਹਵਾ ਹੀ ਰੌਲਾ ਪਈ ਜਾਂਦਾ ਹੈ ਭਾਈ। ਦਵਾ ਦਵ ਆਖਾਂ ਮੈਂ ਜਾ ਕੇ, ਪਤਾ ਨਹੀਂ ਕਿਉਂ ਰੌਲਾ ਪਈ ਜਾਂਦਾ ਹੈ। ਤੇ ਮੈਨੂੰ ਤਾਂ ਲੱਗਦਾ ਜੁੰਡਮ ਜੁੰਡੀ ਹੋਏ ਬੈਠੇ ਹੋਣੇ। ਸੁਣਦਾ ਹੈ?
ਹਾਂ ਬੋਲ, ਕੀ ਗੱਲ ਹੈ?
ਹਾਂ, ਇੱਕ ਮਿੰਟ ਗੱਲ ਸੁਣ। ਮੈਂ ਤਾਂ ਥੱਲੇ ਬੌਕਰ ਮਾਰਦੀ ਪਈ ਸੀ ਪੌੜੀਆਂ ਤੇ।
ਹਾਂ।
ਆਹਾ ਗਵਾਂਢੀ ਜਿਹੜੇ ਨਵੇਂ ਆਏ ਆ, ਇਹ ਤਾਂ ਬਾਹਲਾ ਹੀ ਲੜੀ ਜਾਂਦੇ ਐ। ਹੈਂ?
ਮੀਆਂ ਬੀਬੀ?
ਹੋਰ, ਦੋਨੇ ਮੀਆਂ ਬੀਬੀ ਲੜੀ ਜਾਂਦੇ ਸੀ। ਮੈਨੂੰ ਤਾਂ ਨਹੀਂ ਪਤਾ ਕੀ ਗੱਲ ਹੋ ਗਈ। ਤੇ ਆਈਂ ਕਰ, ਆ ਸਾਡਾ ਫਰਜ਼ ਬਣਦਾ ਜਾ ਕੇ ਉਹਨਾਂ ਨੂੰ ਛਡਾਉਣਾ, ਤੇ ਚੱਲ ਆਪਾਂ ਛਡਾ ਕੇ ਆਈਏ ਉਹਨਾਂ ਨੂੰ।
ਚੁੱਪ ਕਰਕੇ ਬੈਠੀ ਰਹਿ, ਮੇਰੇ ਸਹੁਰੇ ਦੀ, ਇਹ ਰੌਲਾ ਮੇਰੇ ਕਰਕੇ ਪਈ ਜਾਂਦਾ ਹੈ।
ਹੈਂ? ਤੇਰੇ ਕਰਕੇ ਕਿਵੇਂ ਰੌਲਾ ਪਈ ਜਾਂਦਾ? ਤੂੰ ਇਹੋ ਜਿਹਾ ਕੀ ਕਰਤੂਤ ਕਰਿਆ ਹੈ ਜਿਹੜਾ ਤੇਰੇ
ਮੇਰੇ ਤਾਂ ਮੂੰਹ ਚੋਂ ਨਿਕਲ ਗਿਆ, ਮੇਰੇ ਕਰਕੇ ਕਾਹਨੂੰ ਪੈਂਦਾ ਹੈ?
ਹੋਰ ਕਾਹਦੇ? ਤੂੰ ਹੁਣ ਆਖ ਖੁਦ ਕੇ ਅਖੇ ਮੇਰੇ ਕਰਕੇ ਰੌਲਾ ਪਈ ਜਾਂਦਾ। ਨਾ ਤੂੰ ਕੀ ਉੱਥੇ ਅੰਬ ਲੈਣ ਗਿਆ ਸੀ ਉਹਨਾਂ ਦੇ ਘਰੇ?
ਉਹ ਕਾਹਨੂੰ ਮੇਰੇ ਮੂੰਹ ਚੋਂ ਨਿਕਲ ਗਿਆ।
ਮੂੰਹ ਚੋਂ ਨਿਕਲ ਗਿਆ। ਨਾ ਸਾਰੀਆਂ ਗੱਲਾਂ ਮੂੰਹ ਚੋਂ ਹੀ ਨਿਕਲਦੀਆਂ, ਹੋਰ ਕਿੱਥੋਂ ਨਿਕਲਦੀਆਂ? ਹੈਂ? ਮੂੰਹ ਦੇ ਵਿੱਚੋਂ ਤਾਂ ਕੋਈ ਸੱਚੀ ਗੱਲ ਹੀ ਨਿਕਲਦੀ ਹੁੰਦੀ ਹੈ।
ਮੈਂ ਕਿਹਾ ਜ਼ਬਾਨ ਖੋਤਾ ਖਾ ਗਈ, ਐਵੇਂ ਕਿਉਂ ਰੌਲਾ ਕਰਦੀ ਐ?
ਖਾ ਗਈ ਖੋਤਾ ਜ਼ਬਾਨ। ਆ ਦੋ ਕੁ ਮੌਰਾਂ ਚ ਸਿੱਟੀਆਂ ਤਾਂ ਹੁਣੇ ਸਿੱਧਾ ਹੋ ਜਾਏਗਾ, ਦੱਸ ਦੇਗਾ ਵੀ ਤੇਰੀ ਜ਼ਬਾਨ ਕਿਵੇਂ ਖੋਤਾ ਖਾ ਗਈ।
ਵਾਹਵਾ ਲੜੀ ਜਾਂਦੇ ਆ?
ਬਥੇਰਾ ਲੜੀ ਜਾਂਦੇ ਉਹ ਤਾਂ। ਤਾਂ ਹੀ ਤਾਂ ਮੈਂ ਤਾਂ ਅੱਧੀਆਂ ਪੌੜੀਆਂ ਛੱਡ ਕੇ ਆਈ ਆਂ ਥੱਲੇ।
ਕੋਈ ਮੇਰਾ ਨਾਂ ਤਾਂ ਨਹੀਂ ਐ ਚੱਲੀ ਜਾਂਦਾ?
ਨਾ ਤੇਰਾ ਨਾਂ ਕੀ ਹੈ? ਤੇਰਾ ਜ਼ਿਕਰ ਕਿਵੇਂ ਚੱਲੀ ਜਾਂਦਾ ਉਹਨਾਂ ਦੇ ਘਰੇ? ਪਹਿਲਾਂ ਮੈਨੂੰ ਐਂ ਦੱਸ, ਕੀ ਗੱਲ ਹੋ ਗਈ?
ਉਹ ਤਾਂ ਮੈਂ ਉੱਥੇ ਉਹਨਾਂ ਦੇ ਘਰ ਅੱਗੇ ਮੋਟਰਸਾਈਕਲ ਜਿਹਾ ਖੜਾ ਕੀਤਾ ਸੀ ਮੈਂ, ਤਾਂ ਕਰਕੇ ਕੀ ਪਤਾ ਮੇਰਾ ਨਾਂ ਲੈਂਦੇ ਹੋਣ, ਕੋਈ ਐਸੀ ਗੱਲ ਹੋਵੇ ਤਾਂ ਕਰਕੇ।
ਤੂੰ ਦੱਸ ਦੇ, ਕੋਈ ਤੇਰੇ ਕਰਕੇ ਤਾਂ ਨਹੀਂ ਲੜਾਈ ਪਈ ਜਾਂਦੀ? ਤੂੰ ਕਿਉਂ ਸਾਡੀ ਨੱਕ ਵਢਾਉਣਾ ਹੈ?
ਪਤਾ ਉਹਦੇ ਘਰ ਵਾਲਾ ਸ਼ੱਕ ਜਿਹਾ ਕਰਦਾ ਹੋਵੇ ਤਾਂ ਕਰਕੇ ਵੀ ਹਾਂ, ਇਹ ਇੱਥੇ ਮੋਟਰਸਾਈਕਲ 'ਚ ਖੜਾ ਕਰਦਾ ਆਪਣੇ ਬੂਹੇ ਅੱਗੇ, ਕਿਤੇ ਉਧਰੋਂ ਹੀ ਵੀ ਸਾਡੇ ਘਰ ਨੂੰ ਤਾਂ ਨਾ ਕਿਤੇ ਆਉਂਦਾ ਹੋਵੇ। ਐਵੇਂ ਨਾ ਸ਼ੱਕ ਕਰੀ ਜਾਇਆ ਕਰ, ਉਹ ਤਾਂ ਹਾਂ ਮੂੰਹ ਚੋਂ ਨਿਕਲ ਗਿਆ। ਮੇਰੇ ਕਰਕੇ ਕਾਹਨੂੰ ਰੌਲਾ ਪੈ ਗਿਆ? ਮੇਰਾ ਕੀ ਮਤਲਬ ਆ ਉਹਦੇ ਨਾਲ? ਹੈਂ?
ਜੇ ਮੈਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤੇਰੀ ਕਰਤੂਤ ਦਾ, ਤਾਂ ਮੈਂ ਵੇਖੀਂ ਤੇਰੇ ਗੋਡੇ ਗਿੱਟੇ ਤੋੜਦੀ ਫਿਰ ਇਹ। ਆਹੋ।
ਤੋੜੂਗੀ ਇਹ। ਐਵੇਂ ਨਾ ਟਿੰਡੀ ਦੇ ਬੀ ਤੇ ਚੜ੍ਹੀ ਰਿਹਾ ਕਰ। ਲੋਕਾਂ ਦੀ ਲੜਾਈ ਆ, ਘਰੇ ਆਪਦੇ ਕਲੇਸ਼ ਪਾ ਕੇ ਬਹਿ ਜੂਗੀ।
ਘਰੇ ਆਪਦੇ ਕਲੇਸ਼ ਪਾ ਕੇ ਬਹਿ ਜੂਗੀ। ਮੈਨੂੰ ਪਤਾ ਹੈ ਤੇਰਾ, ਤੇਰੇ ਲੱਛਣਾਂ ਦਾ। 50 ਵਾਰੀ ਤਾਂ ਤੂੰ ਰੁਲਦੂ ਕਿਆਂ ਦੀ ਕੰਧ ਟੱਪ ਕੇ ਗਿਆ ਹੋਇਆ ਹੈ। ਹੈਂ?
ਰੁਲਦੂ ਕੇ ਕੋਈ ਹੋਰ ਸੀ ਉਹ।
ਹੋਰ
ਕੱਪੜੇ ਮੇਰੇ ਵਰਗੇ ਪਾਏ ਹੋਏ ਸੀ ਉਹਨੇ। ਹਾਂ।
ਮੈਂ ਜਾਣਦੀ ਨਹੀਂ ਤੈਨੂੰ।
ਕੋਈ ਲੋਕਾਂ ਨੇ, ਮੇਰੇ ਸਾਲਿਆਂ ਨੇ ਐ ਕਹਿਤਾ, ਇਹ ਤਾਂ ਉਹ ਸੀ, ਇਹ ਤਾਂ ਉਹ ਸੀ, ਮੇਰਾ ਨਾਂ ਲੈਤਾ ਫੜ ਕੇ।
ਹੈਂ?
ਤੈਨੂੰ ਐਵੇਂ ਉਂਗਲਾਂ ਲਾਉਣ ਵਾਲੇ ਮੈਂ ਜਾਣਦਾ।
ਜੇ ਧੱਕੇ ਚੜ੍ਹ ਜਾਂਦਾ ਨਾ, ਮੇਰੇ ਤੱਕ ਤਾਂ ਗੱਲ ਬਾਅਦ ਚ ਆਉਣੀ ਸੀ।
ਓਏ ਐਵੇਂ ਉਂਗਲਾਂ ਲਾਈਆਂ ਨੇ ਤੈਨੂੰ ਲੋਕਾਂ ਨੇ ਐਵੇਂ ਨੇ।
ਐਵੇਂ ਤੇਰੀਆਂ ਉਹਨਾਂ ਨੇ ਲੱਤਾਂ ਤੋੜ ਦੇਣੀਆਂ ਸੀ ਜੇ ਕੰਧ ਕੁੱਦਦੇ ਦੀਆਂ। ਆਹੋ।
ਹਟ
ਤਾਰੋ ਨੂੰ ਮੈਂ ਜਾਣਦਾ, ਤਾਰੋ ਦੀ ਨਾ ਸੁਣਿਆ ਕਰ। ਇਹ ਮਾਰਦੀ ਫੱਫੇ ਕੁੱਟਣੀ, ਪਿੰਡ 'ਚ ਕਰਦੀ ਫਿਰਦੀ ਆ ਗੱਲਾਂ।
ਤਾਰੋ ਦੀ ਮੈਂ ਜਾਣਦਾ। ਫਫੜੇ ਕੁੱਟਣੀ।
ਤੇ ਕਿਸੇ ਦਿਨ ਮੈਂ ਨਾ, ਮੈਂ ਸੋਚਦਾ ਵੀ ਚੱਲ ਲੇਡੀਜ਼ ਆ, ਲੇਡੀਜ਼ ਆ, ਗੁੱਤਨੀ ਤੋਂ ਜੀ ਕਰਦਾ ਘੁਮਾਈ ਫਿਰਾਂ ਇਹਨੂੰ।
ਨਾ ਘੁਮਾਈ ਫਿਰੇ, ਕਰਤੂਤਾਂ ਤੇਰੀਆਂ ਸਾਰੇ ਜਾਣਦੇ ਆ ਪਿੰਡ ਵਾਲੇ। ਆਹੋ, ਫਿਰਦਾ ਰਹੂਗਾ ਮੂੰਹ ਮਾਰਦਾ, ਕਦੇ ਇੱਧਰ ਕਦੇ ਉੱਧਰ ਕਦੇ ਇੱਧਰ। ਹੈਂ, ਇਹਨਾਂ ਦੇ ਘਰੇ ਹੁਣ ਪਤਾ ਨਹੀਂ ਇਹ ਕੀ ਪਵਾੜੇ ਪਵਾ ਕੇ ਆਇਆ। ਜੇ ਮੈਨੂੰ ਮਾੜੀ ਜਿਹੀ ਗੱਲ ਦੀ ਵੀ ਸੁਰਬੁਰ ਲੱਗ ਗਈ ਨਾ ਤਾਂ।
ਚੁੱਪ ਕਰਕੇ ਘਰੇ ਬੈਠੀ ਰਹਿ। ਹਾਂ, ਉਹ ਜਾਣ ਦੀ ਜ਼ਰੂਰਤ ਨਹੀਂ ਹੈਗੀ ਉੱਧਰ।
ਘਰੇ ਬੈਠੀ ਰਹਿ।
ਹਾਂ।
ਜਾਊਂਗੀ ਮੈਂ ਥੋੜ੍ਹੀ ਦੇਰ ਨੂੰ, ਪਤਾ ਤਾਂ ਲੈ ਕੇ ਆਊਂਗੀ। ਤੈਨੂੰ ਪਤਾ ਮੈਥੋਂ ਹੁਣ ਰਿਹਾ ਜਾਂਦਾ ਹੈ? ਭਲਾ ਵੀ ਉਹ ਕਿਉਂ ਲੜਦੇ ਸੀਗੇ?
ਉਹ ਮੇਰੇ
ਪੁੱਛ ਕੇ ਤਾਂ ਮੈਂ ਆਊਂ। ਹੈਂ?
ਝੂਠਾ ਨਾਂ ਲੈ ਦੇਣਗੇ, ਮੈਨੂੰ ਪਤਾ ਐਵੇਂ।
ਝੂਠਾ ਨਾਂ, ਝੂਠਾ ਨਾਂ ਤਾਂ ਕੋਈ ਨਹੀਂ ਲੈਂਦਾ। ਕਿਸੇ ਗੱਲ ਦੇ ਵਿੱਚ ਕੁਛ ਨਾ ਕੁਛ ਹੁੰਦਾ ਹੈ ਨਾ, ਤਾਂ ਹੀ ਨਾਂ ਆਉਂਦਾ ਹੈ। ਐਵੇਂ ਨਹੀਂ ਕਹਿੰਦੇ ਹੁੰਦੇ ਕਿ ਕਿਸੇ ਵੀ ਗੱਲ ਦੀ ਕੋਈ ਝੂਠੀ ਕੋਈ ਅਫਵਾਹ ਨਹੀਂ ਫੈਲਾਉਂਦਾ। ਮੈਂ ਤੈਨੂੰ ਦੱਸਾਂ, ਆਹੋ, ਸੁਧਰ ਜੂਗਾ, ਮੈਂ ਕਹਿੰਦੀ ਇਹ ਸੁਧਰ ਜੂਗਾ। ਕੋਈ ਨਾ ਕੋਈ ਤਾਂ ਇਹਨੇ ਉੱਥੇ ਪਵਾੜਾ ਪਾਇਆ ਹੋਣਾ ਭਾਈ, ਐਵੇਂ ਤਾਂ ਨਹੀਂ ਅਗਲੀ ਉਹ ਲੜਦੇਗੇ, ਉਹਦੇ ਘਰ ਵਾਲਾ ਐਵੇਂ ਨਹੀਂ ਸ਼ੱਕ ਕਰਦਾਗਾ। ਮੈਨੂੰ ਜਾਣ ਦੇ।
ਉਹ ਵਿਚਾਰੀ ਕਿੰਨੀ ਚੰਗੀ ਹੈ, ਨਵੀਂ ਆਈ ਹੈ ਜਿਹੜੀ।
ਨਵੀਂ ਆਈ, ਮੈਂ ਮਾੜੀ ਜਿਹੀ ਦੇਰ ਨੂੰ ਮੈਂ ਖੜ ਜਾ।
ਸੋਹਣੀ ਪਤਾ ਕਿੰਨੀ ਹੈ ਉਹ?
ਇੱਸੇ ਕਰਕੇ ਤਾਂ ਤੇਰੇ ਪਵਾੜੇ ਪੈਂਦੇ ਆ, ਹੈਂ?
ਓਏ, ਉਹ ਮੈਂ ਤਾਂ ਊਂ ਕਹੀ ਜਾਂਦਾ ਵੀ ਹਾਂ, ਦੇਖੋ ਜਿਹੜਾ ਰੰਗ ਰੂਪ ਦਿੱਤਾ ਹੈ ਰੱਬ ਨੇ, ਤਾਰੀਫ ਕਰਨੀ ਚਾਹੀਦੀ ਹੈ, ਫਿਰ ਉਹੀ ਕਰੀ ਜਾਂਦਾ ਮੈਂ।
ਨਾ ਮੈਂ ਘੱਟ ਸੋਹਣੀ ਆ? ਮੇਰੇ ਕੀੜੇ ਪਏ ਹੋਏ ਆ, ਮੇਰੇ ਮੂੰਹ ਦੇ ਵਿੱਚ ਮੁਸ਼ਕ ਮਾਰਦਾ ਮਣ ਮਣ, ਹਨਾ? ਮੇਰੇ ਗੋਡੇ ਗੋਡੇ ਮੈਲ ਚੜ੍ਹੀ ਹੋਈ ਐ। ਤੈਨੂੰ ਤਾਂ ਲੋਕਾਂ ਦੀਆਂ ਹੀ ਸੋਹਣੀਆਂ ਲੱਗਦੀਆਂ ਤੀਵੀਆਂ, ਆਪਦੀ ਦੀ ਤੂੰ ਕਦੇ ਕਦਰ ਨਾ ਕਰੀ।
ਚੰਗਾ, ਜਾ ਆਪਦਾ ਕੰਮ ਕਰ ਲੈ।
ਜਾ, ਮੈਨੂੰ ਵਗ ਜਾਣ ਦੇ ਕੇਰਾਂ, ਤੂੰ ਉੱਥੇ ਗਲੀ ਵਿੱਚ
ਉੱਥੇ ਨਾ ਜਾਈਂ, ਤੈਨੂੰ ਮੈਂ ਦੱਸਾਂ।
ਤੇ ਜੇ ਮੈਨੂੰ ਕਿਸੇ ਵੀ ਚੀਜ਼ ਦਾ ਪਤਾ ਲੱਗ ਗਿਆ ਤਾਂ ਤੂੰ ਆਪਦੇ ਆਪ ਨੂੰ ਵੇਖ ਲਈਂ। ਉਹ ਉਸ ਵੇਲੇ ਤਾਂ ਮੈਂ ਤੈਨੂੰ ਛੱਡਤਾ ਸੀ ਜਦੋਂ ਰੁਲਦੂ ਕੀ ਕੰਧ ਟੱਪਿਆ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਭੁਲੇਖਾ ਲੱਗ ਗਿਆ ਮੈਨੂੰ ਜਾਂ ਉਹਨਾਂ ਨੂੰ, ਹੈਂ। ਜੇ ਇਹਨਾਂ ਦੀ ਗੱਲ ਕੋਈ ਸੱਚੀ ਨਿਕਲ ਗਈ ਤਾਂ ਤੂੰ ਨਹੀਂ ਮੈਨੂੰ ਜਾਣਦਾ, ਮੈਂ ਵੇਖੀਂ ਫਿਰ ਤੈਨੂੰ ਦਿੰਦੀ ਧਨੇਸਰੀ।
ਮੇਰੇ ਸਹੁਰੇ ਦੀ, ਮੈਂ ਤਾਂ ਉਸ ਵੇਲੇ ਨੂੰ ਪਛਤਾਈ ਜਾਂਦਾ ਜਦ ਤੈਨੂੰ ਵਿਆਹ ਕੇ ਲਿਆਇਆ ਸੀ।
ਮੈਂ ਵਿਆਹ ਕੇ ਲਿਆਇਆ ਸੀ।
ਹਰ ਟਾਈਮ ਕੁੜ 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 ਕੁੜ, ਕਿਸੇ ਦਾ ਕਲੇਸ਼ ਹੋਊਗਾ, ਆਪਦੇ ਘਰੇ ਪਾ ਕੇ ਬਹਿ ਜੂ।
ਆਪਦੇ ਘਰੇ, ਆਪਦੇ ਘਰੇ ਮੈਂ ਤੇਰੇ ਲੱਛਣਾਂ ਕਰਕੇ ਪੈਂਦਾ ਹੈ, ਐਵੇਂ ਨਹੀਂ ਪੈਂਦਾਗਾ। ਮੈਨੂੰ ਕੇਰਾਂ ਖੜ ਜਾ ਤੂੰ, ਮੈਨੂੰ ਜਾਣ ਦੇ, ਫੇਰ ਦਿੰਨੀ ਆ ਮੈਂ ਤੈਨੂੰ ਪਤਾ। ਮੈਂ ਵੀ ਬੌਕਰ ਮਾਰਦੀ ਮਾਰਦੀ ਜਾਊਂ ਬਹਾਨੇ ਨਾਲ, ਬਹਾਨੇ ਨਾਲ ਜਾਊਂ ਥੱਲੇ ਤੱਕ। ਮੇਰੀ ਗੱਲ ਸੁਣ ਲੈ, ਜਾਂ ਤਾਂ ਇਸ ਗਵਾਂਢਣ ਨੂੰ ਛੱਡ ਦੇ ਤੇ ਜਾਂ 5000 ਰੁਪਈਆ ਦੇ ਕੇ ਮੈਨੂੰ ਛੱਡ ਦੇ। ਨਾ ਬੋਲਦਾ ਕਿਉਂ ਨਹੀਂ? ਐ ਥੱਲੇ ਉੱਤੇ ਕੀ ਝਾਕਦਾ ਹੈ? ਬੋਲ।
5000?
ਆਹੋ, ਮੈਨੂੰ 5000 ਦੇ ਕੇ ਛੱਡ ਦੇ ਫਿਰ।
ਇੱਕ ਮਿੰਟ।
ਆਹ ਚੱਕ 5000।
ਲਿਆ ਉਰੇ ਫੜਾ। ਨਾ 5000 ਰੁਪਿਆ ਤਾਂ ਦੇਤਾ, ਤਾਂ ਹੁਣ ਛੱਡ ਦੇ ਹੁਣ।
ਛੱਡ ਤਾਂ ਦਿੱਤਾ ਹੁਣ, ਹੋਰ ਮੈਂ ਤੈਨੂੰ ਹੁਣ ਕਿੰਨੇ ਵਾਰੀ ਕਹਾਂ ਵੀ ਹਾਂ ਛੱਡਤਾ, ਛੱਡਤਾ ਬਸ 5000 ਰੁਪਏ ਦੇ ਕੇ।
ਮੈਂ ਬਾਜ਼ਾਰ ਛੱਡਣ ਦੀ ਗੱਲ ਕਹਿਨੀ ਆ।
ਬਾਜ਼ਾਰ ਛੱਡਣ ਦੀ ਗੱਲ?
ਆਹੋ, ਮੈਨੂੰ ਤਾਂ ਬਾਜ਼ਾਰ ਛੱਡ ਆ ਤੇ ਉਹ ਗਵਾਂਢਣ ਨੂੰ ਮੈਂ ਕਹਿ ਦੂੰਗੀ ਤੂੰ ਰਕਸ਼ੇ ਤੇ ਆ ਜਾ। ਐਂ ਕੀ ਕਰਦਾ ਮੂੰਹ ਨੂੰ? ਬਾਜ਼ਾਰ ਜਾਣਾ ਮੈਂ। ਊਂ ਤਾਂ ਨਹੀਂ ਦਿੰਦਾ ਸੀ ਤੂੰ 5000, ਹੁਣ ਤਾਂ ਦੇ ਤੇ ਵਾਹਵਾ, ਨਾ ਗਵਾਂਢਣ ਨੂੰ ਕਹੇ ਤੇ।
ਇੱਧਰ 5000 ਰੁਪਏ ਦੇ।
ਕਿਉਂ, ਕਾਹਦੇ ਪਰ ਦੇ ਦੇ? ਮੈਂ ਬਾਜ਼ਾਰ ਜਾਣਾ, ਕੋਈ ਸੂਟ ਸਾਟ ਲੈ ਕੇ ਆਉਂਗੀ ਕੋਈ ਮੈਂ।
ਮੈਨੂੰ ਪਤਾ ਵੀ ਕਿਵੇਂ ਛੱਡਣ ਦੀ ਗੱਲ ਕਰਦੀ ਐ ਤੂੰ। ਮੈਂ ਤਾਂ ਸੋਚਿਆ ਵੀ ਕਿਤੇ ਐ ਜਮਾਂ ਹੀ ਪਰਮਾਨੈਂਟ ਛੱਡਣ ਦੀ ਗੱਲ ਕਰਦੀ ਐ।
ਨਾ ਪਰਮਾਨੈਂਟ, ਵੇਖ ਵੇਖ ਤੂੰ ਪਰਮਾਨੈਂਟ, ਮੈਂ ਤਾਂ ਐਂ ਤੇਰੀ ਛਾਤੀ ਤੇ ਮੂੰਗ ਦਲੂੰ। ਆਹੋ, ਛੱਡ ਦੂੰ।
5000 ਰੁਪਏ ਦੇ, ਮੈਂ ਤਾਂ ਗਵਾਂਢਣ ਨੂੰ ਛੱਡ ਆਉਣਾ ਮੋਟਰਸਾਈਕਲ।
ਨਾ ਕਾਹਦੇ ਵਾਸਤੇ ਦੇ ਦੇ ਤੂੰ ਗਵਾਂਢ?
ਮੋਟਰਸਾਈਕਲ ਤੇ ਬਾਜ਼ਾਰ ਤੱਕ ਛੱਡ ਆਉਣਾ, ਪਰ ਤੂੰ ਛੱਡ ਬਾਜ਼ਾਰ ਦੀ ਗੱਲ ਕਰਦੀ ਐ।
ਆਪੇ ਰਕਸ਼ੇ ਤੇ ਵਗ ਜੂ, ਮੈਨੂੰ ਛੱਡ ਕੇ ਆ। ਚੱਲ ਮੇਰੇ ਨਾਲ ਆ ਇੱਧਰ ਬਾਜ਼ਾਰ। ਚੱਲ ਖੜਾ ਹੋ ਜਾ ਹੁਣ, ਉੱਠ ਚੱਲ ਬਾਜ਼ਾਰ ਚੱਲੀਏ। ਕੋਈ ਇੱਕ ਦੋ ਸੂਟ ਲੈ ਆਉਂਗੀ। ਊਂ ਤਾਂ ਨਹੀਂ ਤੂੰ ਕੱਢਦਾ ਸੀ ਜੇਬ ਦੇ ਵਿੱਚੋਂ, ਹੈਂ? ਤੂੰ ਤਾਂ ਕੱਢਤਾ ਗਵਾਂਢਣ ਦੇ ਨਾਂ ਤੇ ਤਾਂ ਫਟਾਫਟ ਕੱਢਤਾ, ਹਾਂ ਮੈਂ ਤੈਨੂੰ ਛੱਡ ਦਿੰਨਾ, ਆ ਚੱਕ। ਇਹਨੂੰ ਐਂ ਹੋ ਗਿਆ ਕਿ ਭਾਈ ਗਵਾਂਢਣ ਨੂੰ ਆਪਦਾ ਲਈ ਫਿਰੂੰਗਾ, ਇਹਨੂੰ 5000 ਰੁਪਿਆ ਦੇ ਕੇ ਪਰਮਾਨੈਂਟ ਛੱਡ ਦਿੰਨਾ।
ਇਹਨੂੰ ਐ ਹੋ ਜਾਂਦੇ ਵੀ ਆਸ਼ਕੀਆਂ ਮਾਰਾ ਕਰਦਾ। ਓਏ ਮੇਰੇ ਸਹੁਰੇ ਦੀਏ, ਤੂੰ ਕਰਦੀ ਐ ਸ਼ੱਕ ਗੱਲ ਗੱਲ ਤੇ। ਉਹ ਮਹਾਂ ਨਵੀਂ ਆਈ ਐ, ਮੈਂ ਉਹਨੂੰ ਮੋਟਰਸਾਈਕਲ ਤੇ ਛੱਡ ਆਉਣਾ, ਉਹਨੂੰ ਨਹੀਂ ਪਤਾ ਹੈਗਾ, ਤੂੰ ਰਕਸ਼ੇ ਤੇ ਆ ਜੀਂ।
ਮੈਥੋਂ ਤੂੰ ਹੁਣ ਨਾ ਧਨੇਸਰੀ ਲੈ ਲਈਂ ਕਿਧਰੇ, ਹੁਣ ਨਾ ਧਨੇਸਰੀ ਲੈ ਲਈਂ। ਤੂੰ ਹਰ ਵਾਰੀ ਰਕਸ਼ੇ ਦੀ ਗੱਲ, ਰਕਸ਼ੇ, ਗੁਆਂਢਣ ਦੀ ਗੱਲ, ਇਹ ਗੁਆਂਢਣ ਦੀ ਗੱਲ, ਇਹ ਗੁਆਂਢਣ ਦੀ ਗੱਲ।
ਮੇਰੇ ਉਹ ਮੈਂ ਤਾਂ ਊਂ ਕਿਹਾ ਸੀ।
ਊਂ ਕਿਹਾ ਸੀ।
ਜਦੋਂ ਜੀ ਕਰਦਾ ਮਾਰਨ ਲੱਗ ਜਾਂਦੀ ਐ।
ਮਾਰਨ ਲੱਗ ਜਾਂਦੀ ਐ। ਹਟ ਜਾ ਤੂੰ, ਗਵਾਂਢਣ ਦਾ ਨਾਂ ਆ ਗਿਆ ਨਾ ਇਦੋਂ ਬਾਅਦ।
ਉਹ ਵਿਚਾਰੀ ਨਵੀਂ ਨਵੀਂ ਆਈ ਐ, ਚੱਲ ਠੀਕ ਐ, ਉਹਨੂੰ ਜਾਣਦਾ ਨਹੀਂ ਹੈਗਾ ਇੱਥੇ, ਫਿਰ ਕੀ ਹੋ ਗਿਆ?
ਜਾਣਦਾ ਨਹੀਂ ਹੈਗਾ। ਹਟ ਜਾ ਤੂੰ ਆਪਦੀਆਂ ਕਰਤੂਤਾਂ ਤੋਂ। ਨਾ ਛੱਡ ਕੇ ਆਏਂਗਾ ਗਵਾਂਢਣ ਨੂੰ, ਹੈਂ? 5000 ਰੁਪਿਆ ਤਾਂ ਲੱਗ ਗਿਆ ਹੱਥੀਂ। ਊਂ ਨਹੀਂ ਦਿੰਦਾ ਸੀਗਾ ਇਹ, ਹੈਂ? ਮੈਨੂੰ ਛੱਡਣ ਦੇ ਨਾਂ ਤੇ ਵੇਖ ਫਟਾਫਟ 5000 ਰੁਪਿਆ ਕੱਢ ਕੇ ਦੇਤਾ। ਇਹਨੂੰ ਐਂ ਸੀਗਾ ਕਿ ਇਹਨੂੰ ਤਾਂ ਪਰਮਾਨੈਂਟ ਛੱਡ ਦਿੰਨਾ ਤੇ ਗਵਾਂਢਣ ਨੂੰ ਰੱਖ ਲੂੰਗਾ। ਵੇਖ।
ਆਹੋ, ਰੱਖ ਲੂੰਗਾ, ਐ ਰੱਖੀਆਂ ਜਾਂਦੀਆਂ?
ਇਹਨੂੰ 5000 ਰੁਪਿਆ ਦੇ ਕੇ ਇਹਦਾ ਪਰਮਾਨੈਂਟ ਇਹਦਾ ਪੱਤਾ ਕੱਟ ਦਿੰਨਾ। ਇਹਦਾ ਤਾਂ ਮਤਲਬ ਇਹ ਸੀਗਾ ਤੇ ਗਵਾਂਢਣ ਨੂੰ ਰੱਖ ਲੂੰ। ਬੜਾ ਸਿਆਣਾ ਬਣਦਾ ਵੇਖ।
ਮੇਰੇ ਸਹੁਰੇ ਦੀ ਰੋਜ਼ ਕੁੱਤ ਕਲੇਸ਼ ਪਾਈ ਰੱਖੂਗੀ।
ਕੁੱਤ ਕਲੇਸ਼। ਚਲੋ
ਕਿਤੇ ਐਸੀ ਢਾਣੀ ਢੂਣੀ ਚ ਪਾ ਲੈਂਦੇ ਆ ਕਿਤੇ ਘਰ, ਜਿੱਥੇ ਆਂਢ ਗੁਆਂਢ ਚ ਹੋਵੇ ਨਾ ਕੋਈ ਵੀ, ਗੁਆਂਢਣ ਹੋਵੇ ਹੀ ਨਾ। ਫਿਰ ਤਾਂ ਠੀਕ ਹੈ।
ਵਧੀਆ ਹੋਇਆ, ਮੇਰੇ ਤਾਂ ਹੱਥੀਂ ਲੱਗਿਆ 5000 ਰੁਪਈਆ ਤੇ ਮੈਂ ਤਾਂ ਚੱਲੀ ਆਂ ਹੁਣ ਬਾਜ਼ਾਰ, ਤੇ ਬੈਠਾ ਰਹਿ। ਆਹੋ, ਮੱਖੀਆਂ ਮਲਦਾ ਇੱਥੇ, ਕੰਮ ਕਰ ਲੈ ਝਾੜੂ ਪੋਚਾ। ਮੈਂ ਤਾਂ ਬਾਜ਼ਾਰ ਜਾਨੀ ਆਂ, ਲੈ ਕੇ ਆਉਣੀ ਆ ਕੋਈ ਦੋ ਚਾਰ ਸੂਟ।